ਵਿਰਕ ਸਾਹਿਬ, ਅੱਜ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਾਬਕਾ ਜਥੇਦਾਰ ਸਾਹਿਬਾਨ ਨਾਲ ਮੁਲਾਕਾਤ ਕੀਤੀ ਗਈ।
ਜੀ ਜੀ।
ਉਹ ਇੱਕ ਸਹਿਬਨ ਮੁਲਾਕਾਤ ਸੀ। ਉਸ ਮੁਲਾਕਾਤ ਦਾ ਐਡਾ ਕੁ ਬਵਾਲ ਮਚਿਆ ਕਿ ਥਾਂ ਥਾਂ ਤੇ ਲੋਕਾਂ ਨੇ ਇਸ ਗੱਲ ਦਾ ਇਸ਼ੂ ਬਣਾ ਲਿਆ।
ਨਹੀਂ ਵੇਖੋ, ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਗਿਆਨੀ ਕੁਲਦੀਪ ਸਿੰਘ ਜੀ ਗੜਗੱਜ, ਕਾਰਜਕਾਰੀ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਸ਼ੁਰੂ ਤੋਂ ਹੀ ਇੱਕ ਮਤਲਬ ਉਹਨਾਂ ਨੇ ਯੋਜਨਾ ਬਣਾਈ ਹੋਈ ਹੈ ਕਿ ਪੰਥ ਨੂੰ ਇਕੱਠਾ ਕਿਵੇਂ ਕਰਨਾ ਤੇ ਜਿਹੜੇ ਕੋਈ ਆਪਸੀ ਕਿਸੇ ਤਰੀਕੇ ਦੇ ਮਨਮੁਟਾਵ ਨੇ ਉਹਨਾਂ ਨੂੰ ਦੂਰ ਕਿਵੇਂ ਕਰਨਾ।
ਜੀ ਜੀ
ਤੁਸੀਂ ਵੇਖਿਆ ਹੋਣਾ ਕਿ ਬੀਤੇ ਸਮੇਂ ਦੇ ਵਿੱਚ ਕੁਝ ਪੰਥਕ ਸ਼ਖਸੀਅਤਾਂ ਇਹੋ ਜਿਹੀਆਂ ਸਨ ਜਿਨ੍ਹਾਂ ਦੇ ਕੇਸ ਜਿਹੜੇ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਲਟਕਦੇ ਪਏ ਸੀ ਤੇ ਉਹਨਾਂ ਨੂੰ ਉਹਨਾਂ ਨੇ ਮਤਲਬ ਫਟਾਫਟ ਨਿਬੇੜਿਆ, ਹਨਾ ਜੀ, ਉਹਨਾਂ ਨੂੰ ਮੁੱਖ ਧਾਰਾ 'ਚ ਸ਼ਾਮਲ ਕੀਤਾ।
ਹੱਲ ਕਰ ਦਿੱਤੇ ਉਹਨਾਂ ਨੇ। ਜੀ ਜੀ
ਇਵੇਂ ਹੀ ਆ ਵੀ ਉਹ ਹਰ ਥਾਂ ਤੇ ਜਾ ਕੇ ਗਰੀਬ ਗੁਰਸਿੱਖਾਂ ਨੂੰ ਮਿਲ ਰਹੇ ਹੈ, ਜਿਹੜੇ ਕੋਈ ਪੰਥ ਨੂੰ ਪਿਆਰ ਕਰਨ ਵਾਲੇ ਸ਼ਹੀਦ ਪਰਿਵਾਰ ਨੇ ਉਹਨਾਂ ਨੂੰ ਮਿਲ ਰਹੇ ਹੈ। ਤੇ ਸਹਿਬਨ ਗੱਲ ਇਹ ਹੈ ਕਿ ਜਿਹੜਾ ਅੱਜ ਉਹਨਾਂ ਦੀ ਮੁਲਾਕਾਤ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਸਾਬਕਾ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ, ਜੋ ਕਿ ਇਸ ਵੇਲੇ ਮੁੱਖ ਗ੍ਰੰਥੀ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਦੇ, ਉਹਨਾਂ ਦੇ ਨਾਲ ਹੋਈ ਹੈ।
ਜੀ ਜੀ ਜੀ
ਉੱਥੇ ਨਾਲ ਹੀ ਜਿਹੜੇ ਸਾਬਕਾ ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ, ਜਿਹੜੇ ਕਿ ਗ੍ਰੰਥੀ ਸਿੰਘ ਨੇ ਸ੍ਰੀ ਦਰਬਾਰ ਸਾਹਿਬ ਦੇ, ਉਹ ਵੀ ਹਾਜ਼ਰ ਸਨ।
ਜੀ ਜੀ
ਤੇ ਉੱਥੇ ਤਿੰਨਾਂ ਸ਼ਖਸੀਅਤਾਂ ਨੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਆਪਸ ਵਿੱਚ ਗੁਰਮਤਿ ਵਿਚਾਰਾਂ ਕੀਤੀਆਂ ਨੇ ਤੇ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਉਹਨਾਂ ਵੱਲੋਂ ਉਹਨਾਂ ਨੂੰ ਸਰਪਾਉ ਦਿੱਤਾ ਗਿਆ। ਹੁਣ ਜਦੋਂ ਉਹ ਫੋਟੋ ਵਾਇਰਲ ਹੋਈ ਹੈ ਤੇ ਬਹੁਤ ਸਾਰੀਆਂ ਜਿਹੜੀਆਂ ਪੰਥ ਵਿਰੋਧੀ ਤਾਕਤਾਂ ਸਨ, ਜਿਹੜੀਆਂ ਚਾਹੁੰਦੀਆਂ ਸਨ ਕਿ ਪੰਥ ਜਿਹੜਾ ਹੈ ਉਹ ਕਿਸੇ ਤਰੀਕੇ ਦੇ ਨਾਲ ਨਿਖੜਿਆ ਰਵੇ ਤੇ ਜਿਹੜੀਆਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਪ੍ਰਭੂ ਸੱਤਾ ਹੈ ਇਹਨੂੰ ਜਿਹੜੇ ਸਵਾਲ ਖੜਾ ਹੁੰਦੇ ਰਹਿਣ, ਉਹਨਾਂ ਦੇ ਮੂੰਹ ਦੇ ਵਿੱਚ ਜਿਵੇਂ ਆਂਹਦੇ ਹੁੰਦੇ ਨੇ ਵੀ ਇਸ ਵੇਲੇ ਉਹਨਾਂ ਦਾ ਮੂੰਹ ਬੰਦ ਹੋ ਗਿਆ, ਉਹ ਸੋਸ਼ਲ ਮੀਡੀਆ ਤੇ ਰੌਲਾ ਪਾ ਰਹੇ ਨੇ।
ਜੀ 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 ਬਿਲਕੁਲ। ਜੀ ਜੀ
ਆਮ ਸਿੱਖ ਜਿਹੜੇ ਸਾਰੇ ਖੁਸ਼ ਨੇ, ਔਰ ਮੈਂ ਖੁਦ ਇੱਕ ਸਿੱਖ ਹੋਣ ਦੇ ਨਾਤੇ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਹੋਣਾਂ ਦੀ ਇਸ ਗੱਲ ਪਿੱਛੇ ਉਹਨਾਂ ਦੀ ਦਾਅ ਦਿੰਦਾ, ਸੀਸ ਝੁਕਾਉਣਾ ਕਿ ਉਹ ਹਰ ਕਿਸੇ ਕੋਲ ਜਾ ਕੇ ਬੜੀ ਵਧੀਆ ਨਿਮਰਤਾ ਦੇ ਨਾਲ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰ ਰਹੇ ਨੇ।
ਜੀ ਜੀ ਜੀ
ਅੱਛਾ, ਜੇ ਉਹ ਚਲੇ ਗਏ, ਦੱਸੋ ਭਾਈ ਤੁਹਾਨੂੰ ਕੀ ਡਰ ਹੈ, ਤੁਹਾਨੂੰ ਕਾਹਦਾ ਖਦਸ਼ਾ ਹੈ? ਔਰ ਖਾਸ ਕਰਕੇ ਉਹ ਬੰਦੇ ਜਿਨ੍ਹਾਂ ਦੀਆਂ ਪਾਰਟੀਆਂ ਜਾਂ ਜਿਨ੍ਹਾਂ ਦਾ ਕੋਈ ਸ਼੍ਰੀ ਅਕਾਲ ਤਖਤ ਸਾਹਿਬ ਜੀ ਨਾਲ ਸਰੋਕਾਰ ਨਹੀਂ, ਉਹ ਵੀ ਕਿੰਤੂ ਪਰੰਤੂ ਕਰ ਰਹੇ ਆ।
ਬਿਲਕੁਲ। ਜੀ ਜੀ
ਤੇ ਇਹਦੇ 'ਚ ਕਿੰਤੂ ਪਰੰਤੂ ਕਰਨ ਵਾਲੇ ਸੰਧੂ ਸਾਹਿਬ ਦੋ ਚਾਰ ਪਰਸੈਂਟ ਨੇ।
ਜੀ
ਬਹੁਤ ਗਿਣਤੀ ਦੇ ਵਿੱਚ ਜਿਹੜਾ ਸਿੱਖ ਭਾਈਚਾਰਾ ਇਸ ਵੇਲੇ ਖੁਸ਼ ਹੈ ਔਰ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਹੋਣਾਂ ਦੀ ਉਹ ਸਰਾਹਨਾ ਕਰ ਰਹੇ ਨੇ।
ਜੀ
ਔਰ ਜਿਹੜਾ ਅੱਜ ਇਹ ਜਿਹੜੀ ਇਸ਼ੂ ਤੇ ਆਪਾਂ ਗੱਲ ਕਰ ਰਹੇ ਆ, ਉਹ ਜਿਹੜੀ ਅੱਜ ਮਤਲਬ ਉੱਥੇ ਹੋਇਆ, ਜੋ ਮਾਨ ਸਨਮਾਨ ਦੂਜੇ ਸਿੰਘ ਸਾਹਿਬਾਨ ਵੱਲੋਂ ਦਿੱਤਾ ਗਿਆ, ਜਿਹਦਾ ਕਿ ਰੌਲਾ ਸੀ, ਜਿਹਦਾ ਕਿ ਇੱਕ ਵਿਵਾਦ ਬਣਾ ਕੇ ਪੇਸ਼ ਕੀਤਾ ਗਿਆ ਬੀਤੇ ਸਮੇਂ ਦੇ ਵਿੱਚ, ਜਦੋਂ ਗਿਆਨੀ ਕੁਲਦੀਪ ਸਿੰਘ ਗੜਗੱਜ ਸਾਹਿਬ ਉਹਨਾਂ ਨੂੰ ਜਥੇਦਾਰ ਲਾਇਆ ਗਿਆ ਤੇ ਉਹ ਜਿਹੜਾ ਇੱਕ ਵਿਵਾਦ ਪੈਦਾ ਕੀਤਾ ਗਿਆ ਸੀ ਕਿ ਮਤਲਬ ਜਿਹੜੇ ਉਹ ਲੋਕ ਸਨ ਜਿਹੜੇ ਚਾਹੁੰਦੇ ਨਹੀਂ ਸਨ ਕਿ ਪੰਥ ਜਿਹੜਾ ਇਕੱਠਾ ਹੋ ਕੇ ਚੱਲੇ, ਉਹਨਾਂ ਲੋਕਾਂ ਦੇ ਅੱਜ ਮੂੰਹ ਬੰਦ ਹੋ ਗਏ।
ਜੀ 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 ਮੂੰਹ ਬੰਦ।
ਜੀ।
ਤੇ ਇਸ ਕਰਕੇ ਉਹ ਗਿਆਨੀ ਰਘਬੀਰ ਸਿੰਘ ਉਹਨਾਂ ਨੂੰ ਸਵਾਲ ਖੜੇ ਕਰ ਰਹੇ ਹੈ, ਕੋਈ ਕਿਸੇ ਨੂੰ ਸਵਾਲ ਖੜਾ ਕਰ ਰਿਹਾ ਹੈ। ਮੈਂ ਸਮਝਦਾ ਵੀ ਤੁਸੀਂ ਯਾਰ ਇੱਕ ਚੀਜ਼ ਦਾ ਵੇਖੋ, ਤੁਸੀਂ ਸਵਾਲ ਨਾ ਖੜਾ ਕਰੋ, ਤੁਸੀਂ ਸਿੱਖ ਪੰਥ ਦੀ ਚੜ੍ਹਦੀ ਕਲਾ ਦੀ ਅਰਦਾਸ ਕਰੋ।
ਜੀ। ਜੀ।
ਅੱਜ ਸਿੱਖ ਪੰਥ ਜਿਹੜਾ ਹੈ ਉਹ ਚੜ੍ਹਦੀ ਕਲਾ ਵਾਲੇ ਪਾਸੇ ਤੁਰਿਆ, ਪੰਥ ਇਕੱਠਾ ਹੋ ਰਿਹਾ, ਦੁਬਿਧਾ ਖਤਮ ਹੋ ਰਹੀ ਹੈ, ਜੋ ਸਾਨੂੰ ਗੁਰੂ ਸਾਹਿਬ ਦਾ ਦੇਸ਼ ਸੀ।
ਬਿਲਕੁਲ। ਦੇਸ਼।
ਅਸੀਂ ਸਾਰੇ ਰਲ ਮਿਲ ਕੇ ਉਸ ਯੋਗਦਾਨ ਪਾਈਏ। ਤੁਸੀਂ ਸਗੋਂ ਸਰਾਹਨਾ ਕਰੋ ਵੀ ਚੰਗੀ ਗੱਲ ਹੈ ਜੀ, ਪੰਥ ਦੀਆਂ ਤਿੰਨੇ ਮਹਾਨ ਸ਼ਖਸੀਅਤਾਂ ਉੱਥੇ ਇਕੱਤਰ ਹੋਈਆਂ ਨੇ।
ਹੂੰ।
ਵੇਖੋ, ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਦੇ ਮੁੱਖ ਗ੍ਰੰਥੀ ਹੋਣਾ ਬਹੁਤ ਵੱਡੀ ਗੱਲ ਹੈ, ਦਰਦ ਹੈ ਨਾ ਜੀ, ਗ੍ਰੰਥੀ ਸਿੰਘ ਹੋਣਾ ਬਹੁਤ ਵੱਡੀ ਗੱਲ ਹੈ, ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਤਿੰਨੇ ਰਲ ਕੇ ਪੰਥ ਦੀ ਵਾਸਤੇ, ਚੜ੍ਹਦੀ ਕਲਾ ਵਾਸਤੇ ਕੋਈ ਗੱਲਬਾਤ ਕਰਦੇ ਆ, ਉਹਨਾਂ ਦਾ ਮਾਣ ਸਨਮਾਨ ਆਪਸੀ ਵੱਧਦਾ।
ਬਹੁਤ। ਜੀ ਜੀ।
ਤੇ ਇਹਦੇ 'ਚ ਕੋਈ ਮੈਂ ਸਮਝਦਾ ਵੀ ਕਿੰਤੂ ਕਰਨ ਵਾਲੀ ਗੱਲ ਹੈ ਨਹੀਂ, ਪਰ ਜਿਹੜੇ ਦੁਸ਼ਵਾਰ ਲੋਕ ਨੇ ਜਿਨ੍ਹਾਂ ਦਾ ਦਿਮਾਗ ਨਹੀਂ ਕੰਮ ਕਰਦਾ, ਉਹ ਜਾਣਬੁੱਝ ਕੇ ਕਿੰਤੂ ਕਰਦੇ
ਜੀ। ਦਿਮਾਗ। ਜੀ। ਵਿਰਕ ਸਾਹਿਬ, ਜਿਹੜੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਆ ਭਾਈ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨੇ ਪੰਜਾਬ ਸਰਕਾਰ ਨੂੰ ਅਪੀਲ ਵੀ ਕੀਤੀ ਹੈ ਵੀ ਜਿਹੜੀ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਤਾਬਦੀ ਆ ਰਹੀ ਹੈ ਨਾ, ਉਹਨੂੰ ਰਲ ਮਿਲ ਕੇ ਆਪਾਂ ਮਨਾਈਏ ਤੇ ਮਨਾਉਣ ਦਾ ਯਤਨ ਕਰੀਏ, ਵੀ ਆਪਾਂ ਇਹਦੇ ਵਿੱਚ ਕੋਈ ਕਲਾ ਕਲੇਸ਼ ਨਾ ਖੜੀ ਕਰੀਏ। ਪਰ ਪੰਜਾਬ ਸਰਕਾਰ ਵੱਲੋਂ ਪਹਿਲਾਂ ਹੀ ਪ੍ਰੋਗਰਾਮ ਹਿਮਾਚਲ ਵਿੱਚ ਮਨਾਇਆ ਗਿਆ ਤੇ ਉਹਦੇ ਵਿੱਚ ਹੀ ਸ਼੍ਰੀਨਗਰ ਵਿੱਚ, ਤੇ ਉਹਦੇ ਵਿੱਚ ਹੀ ਦੇਖੋ ਜੀ ਇੱਕ ਬੜਾ ਵੱਡੀ ਇੱਕ ਦੁਬਿਧਾ ਪੈਦਾ ਕਰਕੇ ਖੜੀ ਕਰ ਦਿੱਤੀ।
ਆ। ਸ਼੍ਰੀ ਸ਼੍ਰੀਨਗਰ ਜੀ, ਸ਼੍ਰੀ ਹਾਂਜੀ ਹਾਂਜੀ। ਵੇਖੋ, ਗੱਲ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਹੋਣਾ ਨੇ ਪਹਿਲਾਂ ਵੀ ਦੋ ਵਾਰ ਬੇਨਤੀ ਕੀਤੀ ਹੈ, ਤੇ ਅੱਜ ਮੈਂ ਉਹਨਾਂ ਦੀ ਹੁਣੇ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਹੋ ਰਿਹਾ ਸੀ, ਅੱਜ ਉਹਨਾਂ ਨੇ ਫਿਰ ਬੇਨਤੀ ਕੀਤੀ ਹੈ ਕਿ ਜਿਹੜੇ ਇਸ ਤਰ੍ਹਾਂ ਦੇ ਵੱਡੇ ਸਮਾਗਮ ਹੁੰਦੇ ਆ ਨਾ, ਸ਼ਤਾਬਦੀ ਸਮਾਗਮ, ਇਹ ਹਮੇਸ਼ਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮਨਾਉਂਦੀ ਹੈ ਤੇ ਸਰਕਾਰਾਂ ਨੂੰ ਸਹਿਯੋਗ ਕਰਦੀਆਂ ਨੇ।
ਜੀ। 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 ਕਰਦੀ
ਤੇ ਸਰਕਾਰ ਨੂੰ ਚਾਹੀਦਾ ਹੈ ਕਿ ਸਾਡੇ ਇਹਦੇ ਪੈਰਲਲ ਪ੍ਰੋਗਰਾਮ ਨਾ ਕਰਨ, ਸਗੋਂ ਸਹਿਯੋਗ ਦੇਣ। ਇਸ ਕਰ ਕਰਕੇ ਅਸੀਂ ਸਰਕਾਰ ਦੇ ਕੋਲ ਸੱਦਾ ਪੱਤਰ ਵੀ ਲੈ ਕੇ ਜਾਵਾਂਗੇ ਤੇ ਉਹਨਾਂ ਨੂੰ ਬੇਨਤੀ ਵੀ ਕਰਾਂਗੇ ਕਿ ਤੁਸੀਂ ਵੀ ਸਾਰੇ ਆ ਕੇ ਸਮਾਗਮਾਂ 'ਚ ਹਾਜ਼ਰੀ ਭਰੋ।
ਜੀ। ਹਾਂਜੀ।
ਹੁਣ ਕਹਾਣੀ ਇੱਥੇ ਹੈ ਸੰਧੂ ਸਾਹਿਬ, ਜੋ ਗੱਲ ਸੋਚਣ ਵਿਚਾਰਨ ਵਾਲੀ ਹੈ ਕਿ ਸਰਕਾਰ ਨੇ ਜਿਹੜਾ ਪਹਿਲਾ ਪ੍ਰੋਗਰਾਮ ਹੀ ਸ਼੍ਰੀਨਗਰ ਦੇ ਟੈਗੋਰ ਹਾਲ ਵਿੱਚ ਕੀਤਾ, ਉਹ ਪ੍ਰੋਗਰਾਮ ਤੇ ਹੀ ਸਰਕਾਰ ਦੀ ਇੱਕ ਨਮੋਸ਼ੀ ਭਰੀ ਕਾਰਵਾਈ ਸਿੱਖ ਸੰਗਤਾਂ ਦੇ ਸਾਹਮਣੇ ਆਈ।
ਜੀ। ਸਾਹਮਣੇ ਆ
ਆਪਾਂ ਦੁਨੀਆ ਭਰ 'ਚ ਵੇਖਿਆ ਸਿੱਖ ਸੰਗਤਾਂ ਨੇ ਕਿੱਡਾ ਵੱਡਾ ਇਤਰਾਜ਼ ਪ੍ਰਗਟ ਕੀਤਾ, ਕਿਵੇਂ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਹੋਵੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸਮਾਗਮ, ਤੇ ਉਹਦੇ 'ਚ ਪਾਏ ਗਿੱਧੇ ਭੰਗੜੇ ਜਾਣ ਤੇ ਗਾਣੇ ਗਾਏ ਜਾਣ ਅਸ਼ਲੀਲ।
ਜੀ। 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 ਜੀ।
ਸੋ ਇਸ ਕਰਕੇ ਉਹ ਸਰਕਾਰ ਦੀ ਜਿਹੜੀ ਹੈ ਨਮੋਸ਼ੀ ਸਾਹਮਣੇ ਆਉਣ ਕਰਕੇ ਜਿਹੜਾ ਉਹ ਕਲਾਕਾਰ ਦਾ ਮਾਫੀ ਮੰਗਿਆ।
ਜੀ।
ਅੱਜ ਮੈਂ ਵੇਖ ਰਿਹਾ ਸੀ ਕਿ ਉਹ ਜਿਹੜਾ ਇਹਨਾਂ ਦਾ ਮੰਤਰੀ ਹੈ ਉਹ ਵੀ ਫੇਸਬੁੱਕ ਤੇ ਮਾਫੀ ਮੰਗ ਰਿਹਾ ਤੇ ਅਕਾਲ ਤਖਤ ਸਾਹਿਬ ਜਾਣ ਦੀ ਗੱਲ ਕਰ ਰਿਹਾ।
ਜੀ। ਜੀ।
ਸੋ ਸਰਕਾਰ ਨੂੰ ਇੱਥੋਂ ਸੇਧ ਲੈਣੀ ਚਾਹੀਦੀ ਹੈ ਕਿ ਸਾਡਾ ਪਹਿਲਾ ਪ੍ਰੋਗਰਾਮ ਸਾਡੇ ਗੁਰੂ ਨੂੰ ਨਹੀਂ ਮਨਜ਼ੂਰ, ਉਹਨੇ ਸਾਡੇ ਤੋਂ ਬੜੀ ਵੱਡੀ ਵਗਿਆ ਕਰਵਾਤੀ ਹੈ।
ਜੀ। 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 ਜੀ।
ਇਸ ਕਰਕੇ ਭਾਈ ਅਸੀਂ ਨੀਵੇਂ ਹੋ ਕੇ ਗੁਰੂ ਕੀ ਸੰਗਤ ਨਾਲ ਚੱਲੀਏ, ਗੁਰੂ ਦੇ ਪੰਥ ਨਾਲ ਚੱਲੀਏ।
ਜੀ।
ਹਾਂਜੀ, ਤੇ ਜਿਹੜਾ ਕੰਮ ਸਾਡੇ ਕਰਨ ਵਾਲਾ, ਜਿਹੜੇ ਮਤਲਬ ਇਤਿਹਾਸਕ ਸ਼ਹਿਰ ਨੇ, ਕਸਬੇ ਨੇ, ਉਹਨਾਂ ਦੇ ਭਾਈ ਸੜਕਾਂ ਬਣਾਈਏ, ਉਹਨਾਂ ਦਾ ਸੋਹਣਾ ਲਾਈਟ ਦਾ ਪ੍ਰਬੰਧ ਕਰੀਏ, ਗੁਰੂ ਸੰਗਤ ਕੀ ਜਿੱਥੇ ਸੰਗਤ ਨੇ ਆ ਕੇ ਠਹਿਰਨਾ ਉਹਦਾ ਪ੍ਰਬੰਧ ਚੰਗਾ ਕਰੀਏ, ਸੰਗਤ ਦੀ ਆਵਾਜਾਈ ਨੂੰ ਕੋਈ ਚੰਗੀ ਤਰ੍ਹਾਂ ਉਹਦਾ ਵੇਖ ਲਈਏ ਵੀ ਕੋਈ ਪਰੇਸ਼ਾਨੀ ਨਾ ਸੰਗਤ ਨੂੰ ਆਵੇ।
ਜੀ ਜੀ ਜੀ
ਜਿਹੜੇ ਸਰਕਾਰ ਦੇ ਕੰਮ ਕਰਨ ਵਾਲੇ ਹੁੰਦੇ ਆ।
ਬਿਲਕੁਲ ਬਿਲਕੁਲ
ਹਾਂਜੀ, ਵੈਸੇ ਤਾਂ ਸਾਰੇ ਸ਼ਰਧਾਵਾਨ ਨੇ, ਗੁਰੂ ਦੇ ਘਰ ਜਾਣ, ਸਾਰੇ ਮੱਥਾ ਟੇਕਣ।
ਜੀ, ਚਾਹੀਦਾ ਜੀ।
ਹਾਂਜੀ ਹਾਂਜੀ ਹਾਂਜੀ।
ਵਿਰਕ ਸਾਹਿਬ, ਪ੍ਰਧਾਨ ਸਾਹਿਬ ਨੇ ਅੱਜ ਫੇਰ ਰਿਕੁਐਸਟ ਕੀਤੀ ਹੈ ਪੰਜਾਬ ਸਰਕਾਰ ਨੂੰ ਤੇ ਮੁੱਖ ਮੰਤਰੀ ਨੂੰ ਸਪੈਸ਼ਲ ਵੀ ਇਹ ਜਿਹੜੇ ਸਮਾਗਮ ਹੈ ਸਾਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ, ਤੇ ਤੁਸੀਂ ਉਹਨਾਂ ਨੂੰ ਫੇਰ ਸੱਦਾ ਦਿੱਤਾ ਹੈ ਵੀ ਤੁਸੀਂ ਆਓ, ਅਸੀਂ ਤੁਹਾਡਾ ਅਦਬ ਸਤਿਕਾਰ ਕਰਦੇ ਤੇ ਸਾਰੇ ਜਿਹੜੇ ਸਮਾਗਮ ਹੈ ਗੁਰੂ ਮਰਿਆਦਾ ਅਨੁਸਾਰ ਰਲ ਮਿਲ ਕੇ ਮਨਾਏ ਜਾਣਗੇ।
ਵੇਖੋ, ਮੈਂ ਤਾਂ ਪਹਿਲਾਂ ਬੇਨਤੀ ਕਰਤੀ ਹੈ ਜੀ ਵੀ ਉਹਨਾਂ ਨੇ ਦੋ ਤਿੰਨ ਵਾਰੀ ਕਹਿਤਾ, ਸੱਦਾ ਪੱਤਰ ਤੱਕ ਦੇਣ ਦੀ ਗੱਲ ਕਰ ਲਈ ਹੈ।
ਜੀ ਜੀ ਜੀ
ਹੁਣ ਸਰਕਾਰ ਨੂੰ ਜਿਹੜਾ ਪਹਿਲਾਂ ਇਹਨਾਂ ਨੇ ਪ੍ਰੋਗਰਾਮ ਕਰਾਇਆ ਉਹਦੇ 'ਚ ਸਿੱਖ ਸੰਗਤਾਂ ਦੇ ਮਨੋਂ ਸਾਰੀ ਗੱਲ ਉਤਰ ਗਈ ਹੈ ਸਰਕਾਰ ਦੀ।
ਜੀ ਉਤਰ ਜੀ।
ਸਰਕਾਰ ਨੂੰ ਤਾਂ ਆਪ ਸਮਝ ਕੇ ਚੱਲਣਾ ਚਾਹੀਦਾ ਤੇ ਹਮੇਸ਼ਾ ਹੀ ਸਿੱਖ ਸੰਸਥਾਵਾਂ ਦੇ ਨਾਲ ਰਲ ਕੇ, ਜਿਹੜੀ ਏਡੀ ਵੱਡੀ ਸੰਸਥਾ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜੇ ਸਰਕਾਰ ਲੋਕਾਂ ਦੁਆਰਾ ਵੋਟਾਂ ਪਾ ਕੇ ਚੁਣੀ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇੱਕ ਸ਼ਹੀਦੀਆਂ ਦੇ ਕੇ ਏਡੀ ਵੱਡੀ ਸੰਸਥਾ ਬਣਾਈ ਗਈ, ਤਾਂ ਉਹ ਵੀ ਇੱਕ ਸੰਗਤ ਹੀ ਚੁਣਦੀ ਉਹਨੂੰ, ਸੰਗਤ ਹੀ ਵੋਟਾਂ ਪਾਉਂਦੀ ਉਹਨੂੰ, ਉਹਦੇ ਜਿੰਨੇ ਮੈਂਬਰ ਸਾਹਿਬਾਨ ਨੇ, ਇਲੈਕਟਡ ਬਾਡੀ ਹੈ।
ਜੀ ਜੀ ਜੀ
ਇਸ ਕਰਕੇ ਇਹਨਾਂ ਸਰਕਾਰ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ ਕਿ ਅਸੀਂ ਵੱਖਰੇ ਹੋ ਕੇ ਚੱਲਾਂਗੇ। ਗੁਰੂ ਦੇ ਜਿਹੜੇ ਸਮਾਗਮ ਨੇ ਉਹ ਇਕੱਠੇ ਹੋ ਕੇ ਕਰਨੇ ਚਾਹੀਦੇ ਨੇ ਤੇ ਉਹਦੇ ਤੋਂ ਇੱਕ ਪ੍ਰੇਰਨਾ ਸਰੋਤ ਗੱਲਾਂ ਹੋਣੀਆਂ ਚਾਹੀਦੀਆਂ ਜਿਹੜੀਆਂ ਸਾਡੀਆਂ ਆਉਣ ਵਾਲੀ ਸਿੱਖਾਂ ਦੀਆਂ ਪੀੜ੍ਹੀਆਂ ਨੂੰ ਉਹ ਮਾਰਗਦਰਸ਼ਨ ਦੇਣ।
ਜੀ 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 ਬਿਲਕੁਲ
ਹਾਂਜੀ, ਇਹ ਨਾ ਹੋਵੇ ਜਿਹੜਾ ਤੁਸੀਂ ਕੰਮ ਉੱਥੇ ਪਹਿਲੇ ਦਿਨ ਹੀ ਕਰਤਾ, ਇਹ ਕੋਈ ਮਾਰਗਦਰਸ਼ਕ ਨਹੀਂ ਹੈ, ਤਾਂ ਸਮਝ ਲਓ ਵੀ ਸਾਡੀ ਮਰਿਆਦਾ ਨੂੰ ਤੁਸੀਂ ਬੜੀ ਵੱਡੀ ਢਾਹ ਲਾ ਲਈ।
ਜੀ, ਢਾਹ ਲਾ ਦਿੱਤੀ।
ਹਾਂਜੀ, ਹੁਣ ਜਿਹੜੀ ਗੱਲ ਕਰਨ ਵਾਲੀ ਹੈ, ਹੁਣ ਸਰਕਾਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਲ ਕੇ ਜਿਹੜੇ ਸਾਰੇ ਸਮਾਗਮ ਨੇ ਉਹ ਮਨਾਉਣੇ ਚਾਹੀਦੇ ਆ, ਭਾਵੇਂ ਚਾਹੇ ਉਹ ਪੰਜਾਬ 'ਚ ਹੈ, ਚਾਹੇ ਜਿਵੇਂ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਆਪਦੀ ਪਾਰਟੀ ਦੀ ਚੜ੍ਹਦੀ ਕਲਾ ਵਾਸਤੇ।
ਜੀ ਜੀ।